ਤਾਰਾ ਇੱਕ ਅਜਿਹੀ ਔਰਤ ਸੀ ਜਿਹੜੀ ਕਿ ਆਪਣੀ ਜ਼ਿੰਦਗੀ ਤੋਂ ਪੂਰੀ ਤਰ੍ਹਾਂ ਹਾਰ ਚੁੱਕੀ ਸੀ। ਸਵੇਰ ਵੇਲਾ ਤਾਂ ਹਰ ਦਿਨ ਠੰਡੇ ਮਿੱਠੇ ਹੁੰਦੇ ਆ, ਪਰ ਉਹਨਾਂ ਦੇ ਲਈ ਜਿਨ੍ਹਾਂ ਦੀ ਰਾਤ ਪੁੰਨਿਆ ਵਰਗੀ ਹੁੰਦੀ ਹੈ, ਜਿਨ੍ਹਾਂ ਦੀ ਰਾਤ ਅਮੱਸਿਆ ਵਰਗੀ ਹੁੰਦੀ ਹੈ, ਉਹਨਾਂ ਦਾ ਸੁਭਾਅ ਸਦਾ ਉਦਾਸ ਹੁੰਦਾ ਹੈ, ਕਿਉਂਕਿ ਦਿਨ ਚੜ੍ਹਨ ਤੋਂ ਪਹਿਲਾਂ ਹੀ ਫਿਰ ਪੈਣ ਵਾਲੀ ਕਾਲੀ ਰਾਤ ਬੋਲਦੀ ਆ ਤਾਂ ਫਿਕਰ ਵੱਢ-ਵੱਢ ਖਾਂਦੇ ਆ ਤੇ ਦਿਨ ਰਾਤ ਇੱਕੋ ਜਿਹੇ ਜਾਪਦੇ ਆ। ਨੀਂਦ ਅੱਖਾਂ ਵਿੱਚ ਆਈ ਕਿ ਪਤਾ ਹੀ ਨਹੀਂ ਚੱਲਦਾ। ਫਿਰ ਵੀ ਤਾਰਾ ਟੁੱਟੇ ਹੋਏ ਸਰੀਰ ਨੂੰ ਲੈ ਕੇ ਸਵੇਰ ਦੇ ਅੱਠ ਵਜੇ ਉੱਠੀ ਤੇ ਨਾਲ ਦੇ ਕਮਰੇ ਵਿੱਚ ਗਈ, ਜਿੱਥੇ ਉਹਦੀ ਛੇ ਸਾਲ ਦੀ ਮਾਸੂਮ ਬੱਚੀ ਚਿਹਰੇ ਉੱਤੇ ਸੁਪਨਿਆਂ ਨਾਲ ਭਰੀਆਂ ਅੱਖਾਂ ਲੈ ਕੇ ਮਿੰਨਾ ਜਿਹਾ ਮੁਸਕਰਾ ਰਹੀ ਸੀ। ਕੋਈ ਬੇਦਰਦਾ ਹੀ ਹੋਵੇਗਾ ਜੋ ਇਸ ਮਾਸੂਮੀਅਤ ਉੱਤੇ ਕੁਰਬਾਨ ਨਾ ਜਾਏ, ਜਿਸ ਦੇ ਚਿਹਰੇ 'ਤੇ ਇਹ ਦੇਖ ਕੇ ਮੁਸਕਰਾਹਟ ਨਾ ਆਏ। ਕਹਿੰਦੇ ਔਲਾਦ ਹੀ ਹੁੰਦੀ ਹੈ ਜੋ ਮਾਪਿਆਂ ਨੂੰ ਦੁੱਖ ਸੁੱਖ ਦਿਖਾਉਂਦੀ ਹੈ। ਮਾਪਿਆਂ ਨੇ ਤਾਂ ਬਸ ਸਵੀਕਾਰ ਕਰਨਾ ਹੁੰਦਾ ਹੈ। ਤਾਰਾ ਮਨ ਵਿੱਚ ਨਾ ਜਿਊਣ ਦਾ ਇਰਾਦਾ ਬਣਾ ਚੁੱਕੀ ਹੈ। ਅੱਜ ਰੱਜ ਕੇ ਆਪਣੀ ਬੱਚੀ ਨੂੰ ਖੜ੍ਹੀ ਦੇਖ ਰਹੀ ਹੈ ਕਿ ਹੰਝੂਆਂ ਦਾ ਝਰਨਾ ਵਹਿ ਤੁਰਿਆ। ਜਦੋਂ ਪਰੀ ਕੁੱਖ ਵਿੱਚ ਪਲ ਰਹੀ ਸੀ ਤਾਂ ਉਦੋਂ ਪੇਟ ਉੱਤੇ ਹੱਥ ਰੱਖ-ਰੱਖ ਕੇ ਕਿੰਨੇ ਸੁਪਨੇ ਸਜਾਏ ਸੀ। ਸ਼ਾਇਦ ਉਹੀ ਸੁਪਨੇ ਹੁਣ ਪਰੀ ਦੀਆਂ ਅੱਖਾਂ ਵਿੱਚ ਨੇ, ਜੋ ਬੁੱਲ੍ਹਾਂ ਉੱਤੇ ਮੁਸਕਾਨ ਬਣੇ ਹੋਏ ਆ। ਕੀ ਮੈਂ ਇਹਨਾਂ ਦਾ ਗਲਾ ਨਹੀਂ ਘੁੱਟ ਰਹੀ? ਮੈਂ ਤਾਂ ਬਹੁਤ ਹੀ। ਤੇ ਅੱਖਾਂ ਵਿੱਚੋਂ ਨਾ ਰੁਕਣ ਵਾਲਾ ਸੈਲਾਬ ਵਹਿ ਤੁਰਿਆ। ਪਰੀ ਨੇ ਪਾਸਾ ਪਲਟਿਆ।